ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ। ਹਰ ਵਾਰ ਦੀ ਤਰ੍ਹਾਂ ਮੱਤੀ ਵਾਲਿਆਂ ਦੇ ਸ਼ੋਰੂਮ 'ਚ ਅਸੀਂ ਤੁਹਾਡੇ ਲਈ ਨਵੀਂ ਵੈਰਾਈਟੀ ਲੈ ਕੇ ਹਾਜ਼ਰ ਹੋਏ ਹਾਂ। ਨਵੀਂ ਡਿਜ਼ਾਈਨਿੰਗ ਤੁਹਾਨੂੰ ਦਿਖਾਉਣ ਲੱਗੇ ਹਾਂ। ਰੇਟ ਬਹੁਤ ਘੱਟ ਹੈ। ਦੇਖੋ ਜੀ, ਹੈਂਡ ਵਰਕ ਦੇ ਸੂਟ ਹੈ, ਪ੍ਰਿੰਟਡ ਪਿਓਰ ਕੈਮਰਿਕ, ਦਿੱਤੀ ਕੈਮਰਿਕ ਦੇ ਸੂਟ ਹੈ ਜੀ। ਰੇਟ ਇਸ ਦਾ ਬਹੁਤ ਘੱਟ ਹੈ। ਰੇਟ ਸੁਣਨ ਲਈ ਵੀਡੀਓ ਲਾਸਟ ਤੱਕ ਜ਼ਰੂਰ ਦੇਖੋ। ਦਿਖਾਓ ਜੀ, ਇਹਦੀ ਬਾਟਮ ਦਿਖਾਓ ਜੀ। ਦੇਖੋ ਜੀ, ਪਿਓਰ ਕਾਟਨ ਦੀ ਬਾਟਮ ਹੈ ਜੀ ਇਹ। ਦੇਖੋ ਜੀ, ਦੇਖੋ ਜੀ, ਫੁੱਲ ਸਾਈਜ਼ ਦਾ ਦੁਪੱਟਾ ਹੈ, ਪਿਓਰ ਕਾਟਨ ਦਾ ਦੁਪੱਟਾ ਹੈ ਜੀ। ਦੇਖੋ ਜੀ, ਦੁਪੱਟੇ ਦੀ ਡਿਜ਼ਾਈਨਿੰਗ ਬਹੁਤ ਸੋਹਣੀ ਹੈ, ਸਾਈਜ਼ ਪੂਰਾ ਹੈ, ਰੇਟ ਬਹੁਤ ਘੱਟ ਹੈ। ਕਲਰ ਦਿਖਾਓ ਜੀ ਇਹਦਾ, ਦੋ ਕਲਰ ਹੈ ਜੀ। ਦੇਖੋ ਜੀ, ਵੈਰੀ ਬਿਊਟੀਫੁਲ, ਬਹੁਤ ਸੋਹਣਾ ਕਲਰ ਹੈ ਜੀ। ਇਹ ਮਿਲੂਗਾ ਤੁਹਾਨੂੰ ਮੱਤੀ ਵਾਲਿਆਂ ਦੇ ਕੱਪੜੇ ਸ਼ੋਰੂਮ Bareta ਵਿਖੇ ਜੀ। ਦੇਖੋ, ਬਹੁਤ ਸੋਹਣਾ ਡਿਜ਼ਾਈਨ ਹੈ ਜੀ। ਕੈਮਰਿਕ ਦਾ ਸੂਟ ਹੈ। ਰੇਟ ਇਸ ਦਾ ਸਿਰਫ 450 ਰੁਪਏ। ਜਲਦੀ ਜਲਦੀ ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ। ਹਾਂਜੀ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਦੇਖੋ ਜੀ, ਬਹੁਤ ਸੋਹਣਾ ਡਿਜ਼ਾਈਨ ਹੈ ਇਹਦਾ ਜੀ। ਘੇਰੇ ਤੇ ਡਿਜ਼ਾਈਨ ਹੈ, ਦੇਖੋ, ਨਾਲ ਹੈਂਡ ਵਰਕ ਕੀਤਾ ਹੋਇਆ ਜੀ। ਤੁਸੀਂ ਧਿਆਨ ਨਾਲ ਦੇਖ ਸਕਦੇ ਹੋ, ਕੈਮਰਾ ਕੋਲ ਕਰਕੇ ਦਿਖਾ ਰਹੇ ਹਾਂ ਤੁਹਾਨੂੰ ਜੀ। ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ ਬਾਈ ਜੀ, ਵੀਡੀਓ ਨੂੰ ਸ਼ੇਅਰ ਵੀ ਕਰ ਦਿਆ ਕਰੋ। ਸਾਡੀ ਹੌਸਲਾ ਅਫਜ਼ਾਈ ਕਰਿਆ ਕਰੋ ਤਾਂ ਕਿ ਅਸੀਂ ਨਵੀਂ ਨਵੀਂ ਵੈਰਾਈਟੀ ਲੈ ਕੇ ਤੁਹਾਡੇ ਲਈ ਹਾਜ਼ਰ ਹੋਈਏ ਸਾਡੇ ਚੈਨਲ ਤੇ। ਦੇਖੋ ਜੀ, ਬਹੁਤ ਸੋਹਣਾ ਡਿਜ਼ਾਈਨ ਹੈ ਜੀ, ਜਿਓਮੈਟ੍ਰੀਕਲ ਡਿਜ਼ਾਈਨ। ਦੁਪੱਟਾ ਇਹਦਾ ਆ ਦੇਖੋ ਜੀ, ਆ ਬਾਟਮ ਆ ਗਈ ਜੀ ਇਹਦੀ। ਬਹੁਤ ਸੋਹਣਾ ਡਿਜ਼ਾਈਨ ਹੈ, ਹੈਂਡ ਵਰਕ ਹੋਇਆ ਹੋਇਆ ਗਲੇ ਤੇ। ਦੇਖੋ ਜੀ, ਧਿਆਨ ਨਾਲ ਦੇਖ ਸਕਦੇ ਹੋ ਤੁਸੀਂ ਜੀ। ਹਾਂਜੀ, ਇਹ ਕਲਰ ਨੇ ਇਹਦੇ ਜੀ। ਦੇਖੋ ਜੀ, ਬਿਲਕੁਲ ਨਵੇਂ ਕਲਰ ਹੈ, ਨਵੀਂ ਡਿਜ਼ਾਈਨਿੰਗ ਹੈ। ਰੇਟ 450, ਬਹੁਤ ਸੋਹਣਾ ਸੂਟ ਹੈ ਜੀ। ਗਰਮੀ ਦਾ ਤੋਹਫਾ ਹੈ, ਪਿਓਰ ਕੈਮਰਿਕ ਹੈ, ਪਿਓਰ ਕਾਟਨ ਦਾ ਸੂਟ ਹੈ ਜੀ। ਦੇਖੋ ਜੀ, ਅਗਲਾ ਡਿਜ਼ਾਈਨ ਦਿਖਾਓ ਜੀ। ਦੇਖੋ ਜੀ, ਬਿਲਕੁਲ ਨਵੇਂ ਡਿਜ਼ਾਈਨ ਨੇ ਜੀ, ਆਮ ਬਾਜ਼ਾਰ 'ਚ ਨਹੀਂ ਮਿਲਣੇ ਇਹ। ਰੇਟ ਇਸ ਦਾ ਸਿਰਫ 450 ਰੁਪਏ। ਮੱਤੀ ਵਾਲਿਆਂ ਦੇ ਸ਼ੋਰੂਮ 'ਚ ਇਸ ਦਾ ਰੇਟ ਸਿਰਫ 450 ਰੁਪਏ। ਦੇਖੋ ਜੀ, ਬਹੁਤ ਸੋਹਣੇ ਸੂਟ ਹੈ ਜੀ, ਵੈਰੀ ਬਿਊਟੀਫੁਲ ਡਿਜ਼ਾਈਨ। ਜਲਦੀ ਜਲਦੀ ਆਪਣਾ ਆਰਡਰ ਬੁੱਕ ਕਰੋ ਜੀ। ਸੂਟ ਦਾ ਸਕਰੀਨਸ਼ਾਟ ਲਓ ਤੇ ਸਕਰੀਨ ਤੇ ਦਿੱਤੇ WhatsApp number ਤੇ ਸੈਂਡ ਕਰੋ, ਆਪਣਾ ਆਰਡਰ ਬੁੱਕ ਕਰੋ। ਦੇਖੋ ਜੀ, ਦਿਖਾਓ ਜੀ ਅਗਲਾ ਡਿਜ਼ਾਈਨ। ਦੇਖੋ ਜੀ ਅਗਲਾ ਡਿਜ਼ਾਈਨ ਜੀ, ਬਹੁਤ ਸੋਹਣਾ ਡਿਜ਼ਾਈਨ ਹੈ ਇਹ ਵੀ। ਗਲੇ ਤੇ ਵਰਕ ਹੋਇਆ ਹੋਇਆ ਹੈ। ਦੇਖੋ ਜੀ, ਕਾਟਨ ਕੱਪੜਾ ਹੈ ਜੀ, ਗਰਮੀਆਂ ਦਾ ਤੋਹਫਾ ਹੈ। ਮੱਤੀ ਵਾਲਿਆਂ ਦੇ ਸ਼ੋਰੂਮ 'ਚ ਅਸੀਂ ਤੁਹਾਡੇ ਲਈ ਹਰ ਵਾਰ ਨਵੀਂ ਵੈਰਾਈਟੀ ਹੀ ਲੈ ਕੇ ਹਾਜ਼ਰ ਹੁੰਦੇ ਹਾਂ। ਦੇਖੋ ਜੀ, ਆਪਣਾ ਆਰਡਰ ਬੁੱਕ ਕਰਨ ਲਈ ਸੂਟ ਸਕਰੀਨਸ਼ਾਟ ਲਓ ਤੇ ਸਕਰੀਨ ਤੇ ਦਿੱਤੇ ਨੰਬਰ ਤੇ ਸੈਂਡ ਕਰੋ। ਦੇਖੋ ਜੀ, ਹੋਰ ਵੀ ਬਹੁਤ ਡਿਜ਼ਾਈਨਿੰਗ ਦਿਖਾਵਾਂਗੇ, ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ ਜੀ। ਜੀ ਅਗਲਾ ਡਿਜ਼ਾਈਨ, ਬਾਟਮ ਬਹੁਤ ਵਧੀਆ ਕੱਪੜਾ ਹੈ, ਦੁਪੱਟਾ ਦੇਖੋ ਜੀ, ਸ਼ਰਟ ਬਹੁਤ ਸੋਹਣਾ, ਕਲਰ ਚਾਰਟ ਵੀ ਨਵਾਂ ਹੈ ਬਿਲਕੁਲ। ਦੇਖੋ ਜੀ, ਨਾਲ ਹੈਂਡ ਵਰਕ ਹੋਇਆ ਹੋਇਆ, ਦੇਖੋ ਜੀ, ਤੁਸੀਂ ਧਿਆਨ ਨਾਲ ਦੇਖ ਸਕਦੇ ਹੋ। ਫਰੰਟ ਦੇ ਉੱਪਰ ਵਰਕ ਹੈ ਜੀ। ਦੇਖੋ ਜੀ, ਲਓ ਜੀ, ਅਗਲਾ ਡਿਜ਼ਾਈਨ ਦਿਖਾਓ ਜੀ। ਨਵਾਂ ਡਿਜ਼ਾਈਨ ਜੀ। ਗਲੇ ਤੇ ਹੈਂਡ ਵਰਕ ਦੇਖੋ ਜੀ, ਬਾਟਮ ਪ੍ਰਿੰਟਡ, ਦੁਪੱਟਾ ਪ੍ਰਿੰਟਡ, ਕਰੀਮ ਸੋਲੋ, ਬਹੁਤ ਸੋਹਣੇ ਕਲਰ ਨੇ ਦੇਖੋ, ਅਲੱਗ-ਅਲੱਗ ਕਲਰ ਮੈਚਿੰਗ ਦੇਖੋ ਜੀ, ਰੰਗਾਂ ਮੈਚਿੰਗ ਅਲੱਗ-ਅਲੱਗ ਦੇਖੋ, ਨਵੀਂ ਬਿਲਕੁਲ ਕਰੀਮ ਸੋਲੋ, ਗਰਮੀ ਦੇ ਤੋਹਫੇ ਨੇ ਜੀ। ਦੇਖੋ ਜੀ, ਅਗਲਾ ਸੂਟ ਜੀ, ਨਵਾਂ ਡਿਜ਼ਾਈਨ ਜੀ, ਰੰਗਾਂ ਮੈਚਿੰਗ ਵੀ ਨਵੀਂ ਦੇਖੋ ਜੀ। ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਸਾਡੀ ਹੌਸਲਾ ਅਫਜ਼ਾਈ ਕਰਨ ਲਈ ਜੀ। ਡਿਜ਼ਾਈਨ ਤੁਹਾਡੇ ਲਈ ਇੱਕ ਤੋਂ ਇੱਕ ਨਵਾਂ ਨਵਾਂ ਲੈ ਕੇ ਆਵਾਂਗੇ, ਰੇਟ ਬਹੁਤ ਘੱਟੋ ਘੱਟ ਜੀ, ਬਿਲਕੁਲ ਘੱਟ ਰੇਟ ਹੋਊਗਾ ਇਹਦਾ, ਸਿਰਫ 450 ਰੁਪਏ ਦਾ ਸੂਟ। ਕੈਮਰਿਕ ਦਾ ਸੂਟ ਹੈ ਜੀ, ਓਰੀਜਨਲ ਕਾਟਨ ਹੈ ਜੀ। ਦੇਖੋ ਤੁਸੀਂ ਜੀ, ਦੇਖ ਸਕਦੇ ਹੋ। ਹਾਂਜੀ, ਦਿਖਾਓ ਜੀ ਅਗਲਾ ਡਿਜ਼ਾਈਨ ਜੀ। ਬਾਕੀ ਇਸ ਤਰ੍ਹਾਂ ਦੇ ਹੋਰ ਡਿਜ਼ਾਈਨ ਲੈਣ ਲਈ ਪਹੁੰਚੋ ਮੱਤੀ ਵਾਲਿਆਂ ਦੇ ਕੱਪੜੇ ਦੇ ਸ਼ੋਰੂਮ Bareta ਵਿਖੇ, ਬਹੁਤ ਡਿਜ਼ਾਈਨ ਨੇ। ਦੇਖੋ ਜੀ, ਮੱਤੀ ਵਾਲਿਆਂ ਦੇ ਸ਼ੋਰੂਮ Bareta ਵਿਖੇ। ਧੰਨਵਾਦ ਜੀ।